ਚਲੋ, ਤੁਸੀਂ ਚਲੋ ਅੱਗੇ।
ਵੀਰੇ, ਮੇਰੇ ਕੋਲ ਪਿਛਲੇ ਸਾਲ ਦੀ ਬਚੀ ਖੁਚੀ ਸੀਗੀ ਥੋੜੀ ਬਹੁਤੀ, ਮੈਂ ਵੇਚੀ ਨਹੀਂ। ਵੀਡੀਓ ਨਾ ਬਣਾਓ ਵੀਰੇ ਯਾਰ।
ਵੀਡੀਓ ਸਿਰਫ ਇਹਦੀ ਬਣਾ ਰਹੇ।
ਹੋਰ ਦਿਖਾ ਅੰਦਰ ਚੈੱਕ ਕਰ, ਕਿੱਧਰ ਕਰ।
ਐਂ ਨਾ ਕਰੋ।
ਚਲੋ, ਚਲੋ, ਚਲੋ।
ਹੋਰ ਤਾਂ ਜੀ, ਹੋਰ ਨਹੀਂ ਹੈਗੀ ਜੀ, ਤੁਹਾਨੂੰ ਝੂਠ ਨਹੀਂ ਬੋਲਦੇ, ਆਹੀ ਹੈ ਜੀ।
ਚੱਲ ਚੈੱਕ ਕਰਾ ਲੈ।
ਆ ਦੇਖਿਓ। ਖੋਲੋ, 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 ਪਲਟਾ ਦਿਓ।
ਉਹ ਤਾਂ ਮੈਂ ਸਮਝ ਗਿਆ ਵੀਰੇ।
ਰਾਤ ਨੂੰ ਆਇਆ ਮੈਂ ਵਿਹਲਾ ਤੁਹਾਡੇ ਵਾਸਤੇ।
जब होती हो स्ट्रेस, बालों को भी देती हो स्ट्रेंथ।
ਇਹਨੂੰ ਬੰਦ ਕਰੋ।
हेयर फॉल के लिए बजाज।
ਆ ਗਿਆ ਮੁੰਡਾ ਇੱਥੇ, ਆ ਜਾਓ। ਪੰਗੂ ਬੋਲਦਾ। ਬੁਲਾ ਲਿਆ ਮੁੰਡਾ, ਘਰ ਚੋਂ ਮਿਲਿਆ ਤੇ ਸਮਾਨ।
ਆਹ ਖੋਲੋ ਬੋਰੀ।
ਦੇਖੋ ਕੋਈ
ਕੋਈ ਗੱਲ ਨਹੀਂ।
ਓਕੇ ਹੋ ਜੀ, ਓਕੇ।
ਬੀਬੀ, ਥਾਣੇ ਤੋਂ ਆਇਆ ਤਰਪੜੀ ਤੋਂ।
ਬਸ ਇਹ ਦੋ ਪੇਟੀਆਂ ਦੀ ਸੀ।
ਬੀਬੀ, ਚਾਈਨਾ ਡੋਰ ਵੇਚੀ ਜਾਂਦੇ ਹੋ, ਤੁਹਾਨੂੰ ਤਾਂ ਮਾੜਾ ਮੋਟਾ ਖੌਫ ਹੈ ਨਹੀਂ ਰੱਬ ਦਾ?
ਇਹ ਗਲਤੀ ਹੋ ਗਈ।
ਮੈਨੂੰ ਨਹੀਂ ਪਤਾ ਬੇਟਾ, मैंने इन चीज़ों का हिसाब कोनी बच्चे।
ਨਹੀਂ, ਖੌਫ ਨਹੀਂ ਹੈਗਾ ਤੁਹਾਨੂੰ ਕੋਈ? ਇੰਨੇ ਬੰਦੇ ਮਰ ਰਹੇ ਨੇ, ਇੰਨੇ ਪੰਛੀ ਮਰ ਰਹੇ ਨੇ।
ਨਾ ਵੀਰੇ, ਹੁਣ ਨਹੀਂ ਹੈ, ਚਾਹੇ ਬੈੱਡ ਦੇ ਗੱਦੇ ਚੱਕ ਕੇ ਦੇਖ ਸਕਦੇ ਹੋ।
ਮੇਰਾ ਫੋਨ ਤੁਹਾਡੇ ਕੋਲ ਆਇਆ ਹੈ। ਲੀਡਰ ਸਾਹਿਬ, ਮੇਰਾ ਫੋਨ ਦਿਓ।
ਆ ਲਓ ਜੀ।
ਹਾਂ। ਉਹਨੂੰ ਕਹਿ ਕੇ, ਧਰਮ ਨੂੰ ਕਹਿ ਕੇ, ਧਰਮ ਬਾਹਰ ਕਰਵਾ ਲਓ ਇਹ ਸਾਰਾ।
ਆ ਲਾਈਟ ਚਲਾ ਦਿਓ ਜੀ।
ਲਓ ਜੀ।
ਮੁੰਡੇ, ਲਾਈਟ ਔਨ ਕਰੋ।
ਮੈਂ ਦਵਾਈ ਨਹੀਂ ਕਰੇਗਾ, ਮੈਨੂੰ ਪਤਾ ਨਹੀਂ।
ਆ ਪਈ ਹੈ ਜੀ, ਆ ਪਈ ਹੈ ਸਮਾਨ ਮੁੰਡੇ ਵਿੱਚ। ਸਰ, ਦੇਖਿਓ।
ਆ ਖੋਲ, ਕਮਰਾ ਖੋਲ, ਨਹੀਂ ਮੈਂ ਜਿੰਦਾ ਤੋੜੂੰਗਾ, ਮੈਂ ਤੁਹਾਨੂੰ ਦੱਸ।
ਫਿਰ ਮੈਂ ਭੇਜ ਦੂੰਗਾ।
ਟੈਨਸ਼ਨ ਲਓ ਵੀਰ ਜੀ। ਲੈ ਲਈ ਵੀਰੇ, ਲੈ ਲਈ।
ਆ ਇੱਕ ਮਿੰਟ।
ਬੀਬੀ, ਖੋਲ੍ਹੇ ਜੀ ਨਾਮ। ਇਹ ਬਾਅਦ ਚ ਗੱਲ ਕਰਨੀ ਗੱਲ ਹੈ। ਖੋਲ ਗੇਟ ਖੋਲੋ, ਇਹਦਾ ਕੰਮ ਕਰਨਾ। ਨਾਲ ਲੈ ਜਾਣਾ ਸਾਰਾ ਕੁਝ ਇਕੱਠਾ ਕਰਕੇ ਟੱਬਰ ਸਾਰਾ।
ਨਾ ਜੀ।
ਇਹ ਚ ਹੈਗੀ ਚਾਰ ਪੇਟੀਆਂ।
ਖੋਲੋ ਮੰਮੀ, ਲੋਕ ਦੀ ਚਾਬੀ ਦੇ।
ਆ ਰਖਾਓ ਜੀ ਸਮਾਨ ਸਾਰਾ।
ਹਰ ਖਾਰੇ ਆ ਚੱਕ ਕੇ ਬਾਤ ਆ ਵੀ ਦੇ ਦਿਓ, ਆ ਵੀ ਦੇ ਦਿਓ। ਉੱਪਰ ਹੀ ਕਾਊਂਟ ਕਰ ਲੈਣਾ। ਗਿਣਤੀ ਕਰਕੇ ਮੈਂ ਕਰ ਲੂੰਗਾ।
ਲਾਈਟ ਔਨ ਕਰੋ।
ਬਸ ਠੀਕ ਹੈ, ਆਰਾਮ ਨਾਲ, ਆਰਾਮ ਨਾਲ। ਯਾਰ, ਇਹ ਤੈਨੂੰ ਸਪਲਾਇਰ ਕੌਣ ਹੈ ਸੋਨੂੰ ਤੇਰਾ?
ਵੀਰੇ, ਪਿਛਲੇ ਸਾਲ ਲੈ ਕੇ ਰੱਖੀਆਂ ਸੀ, ਮੈਂ ਵੇਚ ਨਹੀਂ, ਪਿਛਲੇ ਸਾਲ ਵੇਚੀ ਨਹੀਂ ਸੀ, ਉਹ ਚੱਕ ਲਈ, ਮੈਂ ਡਰ ਗਿਆ ਸੀ।
ਆਹ ਖੋਲੋ ਜੀ ਸਰ।
ਆ ਵੀ ਖੋਲੋ ਅਲਮਾਰੀ।
ਇਹ ਇੱਕ ਬਾਕਸ ਵੀਰੇ ਸਮਾਨ ਹੈ ਘਰ ਦਾ ਜੀ। ਇਹ ਤਿੰਨ ਬਾਕਸ ਨੇ, ਦੋ ਸੀਗੇ।
ਉੱਪਰ।
ਬੀਬੀ, ਬਹਿ ਜਾ ਆਰਾਮ ਨਾਲ, ਬਹਿ ਜਾ।
ਭਾਜੀ।
ਉਹਨਾਂ ਨੂੰ ਟੈਗ ਕਰ।
ਭਾਜੀ, ਉੱਪਰ ਤੋਂ।
ਇਹ ਬਸ ਵੀਰੇ ਤਿੰਨ ਹੈ, ਹੋਰ ਝੂਠ ਨਹੀਂ ਮਾਰਦੇ।
मैं तो दो बार हार्ट अटैक हो गया बेटा, ऊपर लोक खोल लो बच्चे। मैं ऊपर कुछ नहीं है बच्चे, मैं तो हार्ट पता नहीं लगता इसको क्या।
ਆ ਖੋਲ ਵੀਰੇ, ਉੱਪਰੋਂ।
हाँ।
ਖੋਲ ਲਓ ਵੀਰੇ, ਖੋਲ ਲਓ।
मना बेटा इन चीजा का ना हिसाब है ना मना पता।
ਹੋਰ ਕੁਝ ਨਹੀਂ ਹੈ ਵੀਰੇ, ਚੈੱਕ ਕਰ ਸਕਦੇ ਹੋ, ਖਾਲੀ ਬੈਗ ਬੂਗ ਜੇ ਨੇ, ਇਹੀ ਹੈ ਵੀਰੇ।
ਮਾਤਾ ਜੀ, ਇਹ ਤਾਂ ਪਹਿਲਾਂ ਵੀ ਕਹਿ ਰਿਹਾ ਸੀ।
बेटा मैनू पता।
ਬਸ ਇੱਕ ਪੇਟੀ ਹੈ ਵੀਰੇ।
ਇੱਕ ਜਿਹੜਾ ਪਿੱਛੇ ਬਾਥਰੂਮ ਹੈ ਉਹ ਖੋਲ। ਇਹ ਨਹੀਂ, ਇਹ ਨਹੀਂ, ਪਿਛਲਾ।
ਜੀ। ਇਹ ਜੀ ਇੱਕ ਥਾਣਾ, ਮੇਰਾ ਨਾਮ ਇੰਸਪੈਕਟਰ ਪ੍ਰਦੀਪ ਸਿੰਘ ਬਾਜਵਾ। ਸਾਡੇ ਐਸਐਸਪੀ ਸ਼੍ਰੀ ਨਾਨਕ ਸਿੰਘ ਜੀ ਆਈਪੀਐਸ, ਉਹਨਾਂ ਦੀਆਂ ਡਾਇਰੈਕਸ਼ਨਸ ਦੇ ਆਧਾਰ ਤੇ ਚਾਈਨਾ ਡੋਰ ਜਿਹੜੇ ਵੇਚ ਰਹੇ ਨੇ ਬਾਜ਼ਾਰ ਦੇ ਵਿੱਚ ਜਾਂ ਕਿਸੇ ਵੱਲੋਂ ਵੀ ਸਟੋਰ ਕੀਤੀ ਗਈ ਹੈ, ਉਹਨਾਂ ਦੇ ਖਿਲਾਫ ਇੱਕ ਮੁਹਿੰਮ ਚਲਾਈ ਗਈ ਹੈ, ਜਿਸ ਵਿੱਚ ਕੱਲ ਪੋਲਿਊਸ਼ਨ ਕੰਟਰੋਲ ਬੋਰਡ ਦੇ ਅਧਿਕਾਰੀਆਂ ਦੇ ਨਾਲ ਇੱਕ ਸੀਕ੍ਰੇਟ ਆਪਰੇਸ਼ਨ ਚਲਾਇਆ ਗਿਆ ਸੀ, ਜਿਸ ਵਿੱਚ ਕਿ ਸੋਨੂ ਪੁੱਤਰ ਉਗਰਸੇਨ ਸਿੰਗਲਾ ਵਾਸੀ ਦੀਪਨਗਰ ਤ੍ਰਿਪੜੀ ਪਟਿਆਲਾ ਨੂੰ ਗ੍ਰਿਫਤਾਰ ਕਰਕੇ ਉਸ ਖਿਲਾਫ ਮੁਕੱਦਮਾ ਦਰਜ ਕੀਤਾ ਗਿਆ ਤੇ ਉਸ ਪਾਸੋਂ 330 ਜਿਹੜੇ ਚਾਈਨਾ ਡੋਰ ਦੇ ਰੋਲਸ ਨੇ ਉਹ ਬਰਾਮਦ ਕੀਤੇ ਗਏ ਹੈ। ਉਸ ਸੰਬੰਧੀ ਅਗਲੀ ਜਿਹੜੀ ਕਾਰਵਾਈ ਹੈ ਜਾਰੀ ਹੈ ਜੀ। ਬਿਲਕੁਲ ਜੀ, ਇਹ ਸਪਲਾਇਰ ਸੀਗਾ ਜੀ, ਇਹ ਭਾਰੀ ਮਾਤਰਾ ਦੇ ਵਿੱਚ ਇਹਨੇ ਸਟੋਰ ਕੀਤੇ ਹੋਏ ਸੀਗੇ ਜੀ। ਉਸ ਸੰਬੰਧੀ ਇਹ ਤੋਂ ਵੀ ਪੁੱਛਗਿੱਛ ਕੀਤੀ ਜਾ ਰਹੀ ਹੈ ਵੀ ਕਿੱਥੋਂ ਲੈ ਕੇ ਆਇਆ ਸੀ, ਕੀ ਇਹਦਾ ਮੋਡਸ ਆਪਰੈਂਡੀ ਸੀ, ਕਿੰਨਾ ਕਿੰਨਾ ਨੂੰ ਵੇਚਦਾ ਸੀਗਾ। ਇਹਦੇ ਫੋਨ ਦੀ ਜਾਂਚ ਵੀ ਕੀਤੀ ਜਾ ਰਹੀ ਹੈ ਤੇ ਜੇ ਕੋਈ ਹੋਰ ਵੀ ਇਹਦੇ ਨਾਲ ਸ਼ਮੂਲੀਅਤ ਦੇ ਵਿੱਚ ਹੋਇਆ ਜਾਂ ਕਿਤੇ ਇਹਨੇ ਹੋਰ ਵੀ ਇਸ ਤੋਂ ਇਲਾਵਾ ਸਟੋਰ ਕੀਤਾ, ਉਹ ਵੀ ਜਿਹੜਾ ਬਰਾਮਦ ਕਰਵਾਇਆ ਜਾਏ। ਇਹਦੇ ਤੇ ਜੀ 223 ਬੀਐਨਐਸ ਧਾਰਾ ਤਹਿਤ ਪਰਚਾ ਦਰਜ ਕੀਤਾ ਗਿਆ ਜੀ। ਬਾਕੀ ਕਾਰਵਾਈ ਜਾਰੀ ਹੈ ਜੀ। ਮਾਣਯੋਗ ਅਦਾਲਤ ਵੱਲੋਂ ਵੀ ਸਖਤ ਹੁਕਮ ਨੇ ਜੀ। ਇਹ ਜੀ ਚਾਈਨਾ ਡੋਰ ਵੇਚਣ ਜਿਹੜੀ ਕਿ ਬਹੁਤ ਵੱਡੀ ਕੁਆਂਟੀਟੀ ਹੈ ਜੀ ਇਹ, ਉਹਦੇ ਵਿੱਚ।